ਮਾਰਚ ਕਰਨਾ ਹੈ। ਇੱਕ ਤਾਂ ਇਹ, ਦੂਸਰਾ ਅੱਜ ਇੱਕ ਮਤਾ ਪਾਸ ਕਰਕੇ ਅਸੀਂ ਜਿਹੜੀ ਡਰਾਈਵਰਸ ਦੀ ਹੜਤਾਲ ਚੱਲ ਰਹੀ ਹੈ ਸਾਰੇ ਦੇਸ਼ ਵਿੱਚ, ਉਹਨੂੰ ਆਪਣੇ ਵੱਲੋਂ ਪੂਰਾ ਸਮਰਥਨ ਦਿੰਦੇ ਹਾਂ। ਔਰ ਅਸੀਂ ਸਮਝਦੇ ਹਾਂ ਵੀ ਕੇਂਦਰ ਸਰਕਾਰ ਸਭ ਕੁਝ ਆਪਣੇ ਹੱਥ 'ਚ ਲੈਣ ਵਾਸਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਜਾ ਕੇ ਵੀ ਕਾਨੂੰਨ ਬਣਾਈ ਜਾ ਰਹੀ ਹੈ। ਲੋਕਾਂ ਦੀ ਜਿਵੇਂ ਕੋਈ ਪੁੱਛ ਗਿੱਛ ਨਹੀਂ ਹੁੰਦੀ, ਉਹਨਾਂ ਦਾ ਜਿਵੇਂ ਕੋਈ ਹੁੰਦਾ ਹੀ ਨਹੀਂ, ਇਸ ਤਰ੍ਹਾਂ ਸਮਝਦੇ ਨੇ, ਡਿਕਟੇਟਰਾਂ ਵਾਂਗੂ ਬਿਹੇਵ ਕਰਦੇ ਨੇ। ਇਸ ਕਰਕੇ ਅਸੀਂ ਆਪਣੇ ਉਹਨਾਂ ਡਰਾਈਵਰ ਭਰਾਵਾਂ ਦਾ, ਉਹਨਾਂ ਦੀ ਜਥੇਬੰਦੀ ਦਾ ਡਟ ਕੇ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਅੱਜ ਸਾਡੇ ਵਿੱਚ ਤਿੰਨ ਅਸੀਂ ਮੇਰੀ ਜਥੇਬੰਦੀ 'ਚ ਖਾਸ ਤੌਰ ਤੇ ਮੁਕੇਸ਼ ਚੰਦਰ ਜੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਤੋਂ ਸਾਡੀ ਜਥੇਬੰਦੀ 'ਚ, ਉਹਨਾਂ ਦੇ ਨਾਲ ਉਹਨਾਂ ਦੇ ਕੁਝ ਸਾਥੀ, ਤੁਹਾਡੇ ਕੋਲ ਸਲਿੱਪ ਸੀ, ਉਹਨਾਂ ਦੇ ਕੁਝ ਸਾਥੀ ਨੇ, ਉਹ ਵੀ ਛੱਡ ਕੇ ਉਧਰੋਂ ਜਥੇਬੰਦੀ ਸਾਡੇ ਵੱਲ ਆਏ ਨੇ। ਉਹਨਾਂ ਦੇ ਨਾਂ ਨੇ sir Baljit Singh, sir Gurpreet Singh Gopi, sir Gurpreet Singh Gopa, Kiranveer Singh. ਤੇ ਇਹਨਾਂ ਨੂੰ ਅਸੀਂ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਸਰ ਪਰਮਦੀਪ ਸਿੰਘ ਸਾਡੇ ਪੰਜਾਬ ਦੇ ਸਕੱਤਰ ਹੋਣਗੇ, ਸਰ ਹਰਦੀਪ ਸਿੰਘ ਨਾਭਾ ਵੀ ਪੰਜਾਬ ਦੇ ਸਕੱਤਰ ਹੋਣਗੇ। ਇਹ ਅਸੀਂ ਨਵੀਂ ਲਾਮਬੰਦੀ ਕਰਨ ਲਈ ਅਸੀਂ ਸਾਰੇ ਜ਼ਿਲ੍ਹਿਆਂ ਨੂੰ ਕਹਿ ਦਿੱਤਾ ਵੀ ਆਪਣੇ ਰਹਿਣ ਵਾਸਤੇ ਤੰਬੂ, ਲੰਗਰ ਦਾ ਸਾਮਾਨ ਤੇ ਜੋ ਹੋਰ ਜਿਹੜੀਆਂ ਚੀਜ਼ਾਂ ਜ਼ਰੂਰਤ ਆ ਉਹ ਸਾਰੀਆਂ ਆਪਣੀਆਂ ਲੈ ਕੇ ਆਉਣ ਨਾਲੋਂ ਨਾਲ, ਕਿਉਂਕਿ ਪੱਕਾ ਮੋਰਚਾ ਲੱਗਣਾ। ਇਹ ਇੱਕ ਦੋ ਦਿਨਾਂ ਦਾ ਮੋਰਚਾ ਨਹੀਂ, ਦਿੱਲੀ ਦੇ ਮੋਰਚੇ ਵਾਂਗ ਪੱਕਾ ਲੱਗੇਗਾ। ਜਦੋਂ ਤੱਕ ਪੰਜਾਬ ਦੇ ਪਾਣੀਆਂ ਦਾ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਅਸੀਂ ਉੱਠ ਕੇ ਨਹੀਂ ਜਾਵਾਂਗੇ। ਸਾਡੀ ਬੁਨਿਆਦੀ ਮੰਗ ਇਹ ਹੈ ਵੀ ਪਹਿਲਾਂ ਤਾਂ ਇਹ ਫੈਸਲਾ ਹੋਵੇ ਵੀ ਜਿਹੜੇ ਸਤਲੁਜ, ਬਿਆਸ, ਰਾਵੀ ਹੈ, ਇਹਦੇ ਪਾਣੀ ਦਾ ਮਾਲਕ ਪੰਜਾਬ ਹੈ, ਜਿਹੜਾ ਸੰਵਿਧਾਨ ਕਹਿੰਦਾ ਹੈ। ਤੇ ਸਾਡੇ ਕੇਂਦਰੀ ਜਲ ਸਰੋਤ ਮਹਿਕਮੇ ਦੇ ਸਟੇਟ ਮਿਨਿਸਟਰ ਨੇ ਪਾਰਲੀਮੈਂਟ ਵਿੱਚ ਵੀ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ, ਅਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ। ਪਰ ਜਦੋਂ ਪਾਣੀ ਖੋਹਣਾ ਹੁੰਦਾ ਉਦੋਂ ਕੇਂਦਰ ਦਖਲ ਦੇ ਕੇ, ਚਾਹੇ ਗੈਰ ਸੰਵਿਧਾਨਿਕ ਢੰਗ ਨਾਲ ਹੀ ਦਖਲ ਦੇ ਕੇ ਸਾਡਾ ਪਾਣੀ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਹੈ। ਅੱਜ ਸਾਡਾ ਪਾਣੀ ਖਤਮ ਹੋਣ ਕਿਨਾਰੇ ਹੈ। ਰਿਪੋਰਟਸ ਪਾਰਲੀਮੈਂਟ 'ਚ ਵੀ ਪੇਸ਼ ਹੋ ਚੁੱਕੀਆਂ ਵੀ ਸੌ ਮੀਟਰ ਤੋਂ ਹੇਠਾਂ ਜਾ ਕੇ ਪਾਣੀ ਜਿਹੜਾ ਉਹ ਨਾ ਤਾਂ ਮਨੁੱਖਾਂ ਦੇ ਪੀਣ ਦੇ ਲਾਇਕ ਹੈ ਤੇ ਨਾ ਫਸਲਾਂ ਨੂੰ ਲਾਉਣ ਦੇ ਯੋਗ ਹੈ। ਉਹਦੇ ਵਿੱਚ ਆਰਸੈਨਿਕਸ ਨੇ, ਲੈਡ ਹੈ, ਨਾਈਟ੍ਰੇਟਸ ਨੇ, ਜਿਹੜੇ ਮਨੁੱਖ ਦੀ ਕੰਜ਼ੰਪਸ਼ਨ ਵਾਸਤੇ, ਫਸਲਾਂ ਵਾਸਤੇ ਠੀਕ ਨਹੀਂ। ਇਸ ਕਰਕੇ ਪੰਜਾਬ ਦਾ ਭਵਿੱਖ ਬਹੁਤ ਖਤਰੇ 'ਚ ਹੈ। ਜੇ ਸਾਰੇ ਇਸ਼ੂਜ਼ ਇਸ਼ੂਜ਼ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਬਹੁਤ ਨੇ, ਬਹੁਤ ਇਸ਼ੂਜ਼ ਤੇ ਐਜੀਟੇਸ਼ਨਾਂ ਹੋ ਸਕਦੀਆਂ, ਪਰ ਜੇ ਪ੍ਰਾਇੋਰਟੀ ਤੈਅ ਕੀਤੀ ਜਾਏ, ਸਾਡੀ ਸਰਵਾਈਵਲ ਦਾ ਸਵਾਲ ਹੈ। ਇਸ ਕਰਕੇ ਸਭ ਤੋਂ ਪਹਿਲੀ ਪ੍ਰਾਇੋਰਟੀ ਪਾਣੀਆਂ ਦੀ ਹੈ। ਜੇ ਦਰਿਆਈ ਪਾਣੀ ਸਾਨੂੰ ਨਹੀਂ ਮਿਲਦਾ, ਧਰਤੀ ਵਾਲਾ ਮੁੱਕ ਗਿਆ, ਤਾਂ ਪੰਜਾਬ ਨੇ ਪੰਜਾਬ ਨਹੀਂ ਰਹਿਣਾ। ਇਹ ਇੱਥੋਂ ਦੇ ਲੋਕ ਉੱਜੜ ਕੇ ਬਾਹਰ ਜਾਣਗੇ, ਨਾ ਪੰਜਾਬੀ ਕਲਚਰ ਰਹੇਗੀ, ਨਾ ਪੰਜਾਬੀਅਤ ਰਹੇਗੀ। ਅਸੀਂ ਇਸੇ ਲਈ ਅਸੀਂ ਆਪਣਾ ਹੱਕ ਮੰਗਦੇ ਹਾਂ। ਹੁਣ ਤੱਕ ਜੋ ਹੋ ਗਿਆ ਹੋ ਗਿਆ, ਪਰ ਪੰਜਾਬ ਦੇ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ ਜਦੋਂ ਉਹਨਾਂ ਨੂੰ ਆਪਣੇ ਹੀ ਦਰਿਆਵਾਂ ਦਾ ਪਾਣੀ ਉਹਨਾਂ ਨੂੰ ਤਾਂ ਮਿਲੇ ਨਾ, ਦੂਜੇ ਪਾਸੇ ਸਰਕਾਰ ਗੱਫੇ ਵੰਡੀ ਜਾਏ। ਤੋ ਇਹਦੇ ਲਈ ਅਠਾਰਾਂ ਤਾਰੀਖ ਨੂੰ ਮੋਰਚਾ ਲੱਗੇਗਾ, ਪੂਰਾ ਜ਼ੋਰ ਸ਼ੋਰ ਨਾਲ ਲੱਗੇਗਾ ਤੇ ਸਾਰੇ ਪੰਜਾਬ 'ਚ ਉਹਦੀ ਪੂਰੀ ਤਿਆਰੀ ਹੈ। ਧੰਨਵਾਦ।
ਰਾਜੇਵਾਲ ਸਾਹਿਬ, ਇੱਕ ਅ, ਜਿਹੜੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨੇ, ਉਹ ਤੇਰਾਂ ਜਨਵਰੀ ਦੀ ਤਿਆਰੀ ਕਰੀ ਬੈਠੀਆਂ ਨੇ, ਤੁਹਾਡਾ ਕੋਈ ਉਸ ਚੀਜ਼
ਕੋਈ ਕਿਸੇ ਨਾਲ ਮੁਕਾਬਲਾ ਨਹੀਂ, ਹਰੇਕ ਆਪੋ ਆਪਣਾ ਪ੍ਰੋਗਰਾਮ ਦਿੰਦਾ, ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ।
ਰਾਜੇਵਾਲ ਸਾਹਿਬ, ਕੋਈ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ ਅਠਾਰਾਂ ਤਰੀਕ ਨੂੰ ਲੈ ਕੇ, ਜਿੱਦਾਂ ਤੁਸੀਂ ਕਿਹਾ ਕਿ?
ਮੀਟਿੰਗ ਮੀਟਿੰਗ ਇੱਕ ਹੋ ਚੁੱਕੀ, ਉਹਦੇ 'ਚ ਸਾਨੂੰ ਡੀਸੀ ਐਸਐਸਪੀ ਦੋਹਾਂ ਨੇ ਕਿਹਾ ਸੀ ਅਸੀਂ ਤੁਹਾਨੂੰ ਬੁਲਾ ਕੇ ਇਹਦਾ ਕੀ ਫੈਸਲਾ ਕਰਦੇ ਹਾਂ ਦੱਸਾਂਗੇ, ਔਰ ਉਹਨਾਂ ਨੇ ਅੱਜ ਤੱਕ ਸਾਨੂੰ ਨਹੀਂ ਦੱਸਿਆ।
ਕੋਈ ਥਾਂ ਵੈਸੇ ਹਜੇ ਦੇਖੀ ਹੈ ਤੁਸੀਂ ਰਾਜੇਵਾਲ ਸਾਹਿਬ, ਕਿਹੜੀ ਥਾਂ ਤੇ ਧਰਨਾ ਲੱਗੂਗਾ?
ਅਸੀਂ ਚੌਂਤੀ ਸੈਕਟਰ ਦੇਖਿਆ, ਗੁਰਦੁਆਰੇ ਤੋਂ ਸਾਹਮਣੇ ਜਿਹੜੀ ਸਾਰੀ ਜਗ੍ਹਾ ਲੰਬੀ ਲੰਬੀ ਉਹ ਸਾਰੀ ਖਾਲੀ ਪਈ ਹੈ। ਇੱਧਰ ਲੈਫਟ ਸਾਈਡ ਨੂੰ ਮੁੜ ਜਾਓ ਤਾਂ ਪੈਂਤੀ ਵਾਲੇ ਪਾਸੇ ਨੂੰ ਉਹ ਵੀ ਸਾਰੀ। ਅੱਗੇ ਅਸੀਂ ਉੱਥੇ ਧਰਨੇ ਦਿੰਦੇ ਰਹੇ ਹਾਂ, ਹਫ਼ਤਾ ਹਫ਼ਤਾ ਦਸ ਦਸ ਦਿਨ ਦਿੰਦੇ ਰਹੇ ਹਾਂ ਧਰਨੇ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਹੀ, ਤੇ ਉਹ ਖਾਲੀ ਪਈ ਹੈ ਜਗ੍ਹਾ। ਅਸੀਂ ਇਹ ਵੀ ਕਿਹਾ ਐਡਮਿਨਿਸਟ੍ਰੇਸ਼ਨ ਨੂੰ ਵੀ ਅਸੀਂ ਗਰੰਟੀ ਦਿੰਦੇ ਹਾਂ ਇਹ ਪੀਸਫੁਲ ਰਹੇਗਾ ਅੰਦੋਲਨ, ਔਰ ਇਹ ਵੀ ਗਰੰਟੀ ਦਿੰਦੇ ਹਾਂ ਵੀ ਲੋਕਾਂ ਨੂੰ ਵੀ ਕੋਈ ਕਸ਼ਟ ਨਹੀਂ ਹੋਏਗਾ।
ਰਾਜੇਵਾਲ ਸਾਹਿਬ, ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਅ, ਪੱਚੀ ਸੈਕਟਰ ਰੈਲੀ ਗਰਾਊਂਡ ਦਿੱਤਾ ਜਾਵੇ, ਤੁਸੀਂ ਉੱਧਰ ਨੂੰ ਜਾ ਸਕਦੇ ਹੋ ਪ੍ਰਦਰਸ਼ਨ।
ਪੱਚੀ ਸੈਕਟਰ ਜੇ ਜਾਣਾ ਹੁੰਦਾ ਉਹ ਤਾਂ ਸਭ ਵਾਸਤੇ ਖੁੱਲ੍ਹਾ ਹੀ ਹੈ। ਅਸੀਂ ਪੰਜਾਬੀ ਹਾਂ, ਅਸੀਂ ਜਿਉਂਦੇ ਜੀ ਮੜੀਆਂ 'ਚ ਨਹੀਂ ਜਾਂਦੇ।
ਰਾਜੇਵਾਲ ਸਾਹਿਬ, ਗ੍ਰੀਨ ਰੈਵੋਲੂਸ਼ਨ ਦੇ ਇਫੈਕਟ ਕੀ ਸੀ, ਇਸ ਨੂੰ ਲੈ ਕੇ ਰਿਪੋਰਟ ਤਿਆਰ ਹੋਈ ਸੀ ਪੰਜਾਬ ਸਰਕਾਰ ਵੱਲੋਂ, ਬੀਤੇ ਸਮੇਂ ਕਰਾਈਆਂ ਸੀ। ਗੁਰਚਰਨ ਸਿੰਘ ਕਾਲਪਿਕ ਵੱਲੋਂ, ਅ, ਸਾਬਕਾ ਵੀਸੀ ਰਹੇ ਨੇ, ਅ, ਵੱਡਾ ਉਹਨਾਂ ਦਾ ਅ, ਜਿਹੜਾ ਹੈਗਾ ਅ, ਨਾਮ ਹੈਗਾ, ਉਹਨਾਂ ਵੱਲੋਂ ਡਾਕਟਰ ਜੌਹਲ ਵੱਲੋਂ ਇੱਕ ਰਿਪੋਰਟਾਂ ਆਪਣੀਆਂ ਪੇਸ਼ ਕੀਤੀਆਂ, ਪਰ ਕਿਸੇ ਵੀ ਸਰਕਾਰ ਨੇ ਇੰਪਲੀਮੈਂਟ ਨਹੀਂ ਕੀਤੀਆਂ। ਉਹ ਰਿਪੋਰਟਾਂ ਵੀ ਤੁਹਾਡੇ ਧਿਆਨ ਦੇ ਵਿੱਚ ਹੋਣਗੀਆਂ ਜੀ।
ਇਸ ਤਰ੍ਹਾਂ ਵੀ ਸਰਕਾਰਾਂ ਰਿਪੋਰਟਾਂ ਤਿਆਰ ਕਰਕੇ ਫਿਰ ਉਹ ਤੋਂ ਬਾਅਦ ਉਹਨਾਂ ਨੂੰ ਦੱਬ ਕੇ ਬਹਿ ਜਾਂਦੀਆਂ ਨੇ। ਅਮਲ ਕਿਸੇ ਤੇ ਅੱਜ ਤੱਕ ਜੌਹਲ ਕਮੇਟੀ ਦੀਆਂ ਕਿੰਨੀਆਂ ਰਿਪੋਰਟਾਂ ਆ ਚੁੱਕੀਆਂ ਜੀ, ਸਤਾਸੀ ਦੀ ਵੀ ਰਿਪੋਰਟ ਪਈ ਆ, ਲੇਟੈਸਟ ਵੀ ਪਈ ਹੈ, ਉਹਦੇ ਤੇ ਕੋਈ ਅਮਲ ਨਹੀਂ। ਹਾਂ, ਰੌਲਾ ਜ਼ਰੂਰ ਪਾਉਂਦੇ ਨੇ ਪੋਲੀਟੀਕਲ ਗੇਨ ਲੈਣ ਵਾਸਤੇ ਵੀ ਅਸੀਂ ਬੜੇ ਸੱਚੇ ਹਾਂ ਜੀ, ਦੇਖੋ ਜੀ ਜੀਰੀ ਦੀ ਫਸਲ ਜਿਹੜੀ ਛੱਡਣੀ ਪਊ ਜੀ, ਇੱਦਾਂ ਦੀਆਂ ਗੱਲਾਂ ਕਰਦੇ ਨੇ। ਉਹਦਾ ਆਲਟਰਨੇਟਿਵ ਕੀ ਹੈ? ਉਹ ਕੋਈ ਨਹੀਂ। ਪ੍ਰੈਕਟੀਕਲੀ ਕੀ ਕਰਨਾ ਸਰਕਾਰ ਕੋਲ ਕੋਈ ਪ੍ਰੋਗਰਾਮ ਨਹੀਂ। ਤੋ ਕਿਸਾਨ ਤਾਂ ਹਰ ਤਰ੍ਹਾਂ ਸਹਿਯੋਗ ਦੇਣ ਨੂੰ ਤਿਆਰ ਹੈ, ਔਰ ਇਹ ਵੀ ਅਸਲੀਅਤ ਹੈ ਵੀ ਦੇਸ਼ ਦੀ ਫੂਡ ਸਿਕਿਉਰਿਟੀ ਦਾ ਖਤਰਾ ਖੜਾ ਹੋ ਜਾਊ ਜੇ ਪੰਜਾਬ 'ਚ ਅੰਨ ਪੈਦਾ ਨਾ ਹੋਇਆ। Punjab is the grain bowl of India. Punjab more than fifty percent contribute ਕਰਦਾ ਹੈ। ਔਰ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ ਵੀ ਦਿੱਲੀ ਵਾਲਿਆਂ ਨੂੰ ਇਸ ਗੱਲ ਦਾ ਕੋਈ ਅਹਿਸਾਸ ਨਹੀਂ। ਅਸੀਂ ਆਪਣਾ ਧਰਤੀ ਹੇਠਲਾ ਪਾਣੀ ਮੁਕਾ ਲਿਆ ਉਹਨੂੰ ਫੂਡ ਗ੍ਰੇਨ 'ਚ ਕਨਵਰਟ ਕਰਕੇ, ਤੇ ਨਾ ਤਾਂ ਇਹ ਕਾਸਟ ਕੈਲਕੂਲੇਸ਼ਨਸ ਦੇ ਵਿੱਚ ਕਦੇ ਅਕਾਊਂਟ ਫੋਰ ਕੀਤਾ ਇਹਦਾ ਖਰਚਾ, ਤੇ ਨਾ ਹੀ ਸਟੇਟ ਗਵਰਨਮੈਂਟ ਨੂੰ ਕਿਸੇ ਨੇ ਧੇਲਾ ਦਿੱਤਾ। ਹੁਣ ਜੇ ਪਾਣੀ ਖੇਤਾਂ ਨੂੰ ਵੀ ਲਾਉਣਾ, ਉਹਦੇ ਵਾਸਤੇ ਫਿਰ ਸਾਰਾ ਇਨਫਰਾਸਟ੍ਰਕਚਰ, ਸਾਰੇ ਸੂਏ, ਸਾਰਾ ਨਹਿਰਾਂ ਉਹ ਕੱਢਣੀਆਂ ਪੈਣਗੀਆਂ, ਉਹਦਾ ਵੀ ਖਰਚਾ ਹੋਏਗਾ। ਤਾਂ ਸਰਕਾਰ ਤਾਂ ਕਿਸੇ ਮੁੱਦੇ ਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਇਹ ਹੁਣ ਤਾਂ ਜਿਸ ਤਰ੍ਹਾਂ ਪੰਜਾਬੀ ਕਹਿੰਦੇ ਨੇ ਵੀ ਗਲ ਗਲ ਭਰ ਡੁੱਬ ਗਏ ਅਸੀਂ, ਹੁਣ ਸਾਡੇ ਕੋਲ ਹੋਰ ਕੋਈ ਚਾਰਾ ਹੀ ਹੈ ਨਹੀਂ।
ਰਾਜੇਵਾਲ ਸਾਹਿਬ, ਬਾਈ ਜਨਵਰੀ ਦੀ ਤਿਆਰੀ ਵੱਡੇ ਪੱਧਰ ਤੇ ਹੋ ਰਹੀ ਹੈ, ਰਾਮ ਮੰਦਿਰ ਦਾ ਉਦਘਾਟਨ ਹੋਣਾ, ਤਾਂ ਲੱਗਦਾ ਕਿ ਸਾਰਾ ਧਿਆਨ ਤਾਂ ਕੇਂਦਰ ਦੀ ਸਰਕਾਰ ਦਾ ਉਧਰਲੇ ਪਾਸੇ ਆ ਤੇ ਤੁਹਾਡੇ ਮਸਲੇ ਵੱਲ ਧਿਆਨ ਦੇਣ ਦੀ ਮਾੜੀ ਰਤਾ ਜਿੰਨੀ ਵੀ ਕੋਸ਼ਿਸ਼ ਕਰਨਗੇ ਸਰਕਾਰ?
ਸਰਕਾਰ ਸਰਕਾਰ ਦੀ ਡਿਊਟੀ ਬਣਦੀ ਹੈ, ਨਹੀਂ ਤਾਂ ਅਸੀਂ ਬੈਠਾਂਗੇ। ਅੱਗੇ ਵੀ ਤਾਂ ਅਸੀਂ ਸਾਲ ਭਰ ਬੈਠੇ ਸੀ, ਹੁਣ ਵੀ ਬੈਠਾਂਗੇ, ਕੋਈ ਦਿੱਕਤ ਨਹੀਂ। ਸਰਕਾਰ
ਰਾਜੇਵਾਲ ਸਾਹਿਬ, ਰੋਡ
ਨਹੀਂ, ਅਸੀਂ
ਮੰਦਰ ਨਾਲ ਵੋਟਾਂ ਮਿਲਦੀਆਂ ਲੈ ਲੈ।
ਮੈਪ ਕੀ ਰਹੇਗਾ?
ਅਸੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਇਹਦੇ ਵਿੱਚ, ਇੱਕ ਸੈਕਿੰਡ, ਸਾਡਾ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ ਹੀ ਪੰਜਾਹ ਪਰਸੈਂਟ ਮੋਰਚਾ ਅਸੀਂ ਪਹਿਲਾਂ ਜਿੱਤਿਆ। ਉਹ ਇਸ ਕਰਕੇ ਕਿ ਜਿਹੜਾ ਇਸ਼ੂ ਅਸੀਂ ਪ੍ਰੋਜੈਕਟ ਕਰ ਰਹੇ ਸੀ, ਪਾਣੀ ਦਾ ਵਿਸ਼ਾ, ਸਟੇਟ ਸਬਜੈਕਟ, ਕਨਸਟੀਟਿਊਸ਼ਨ ਮੇਨ, ਇਹ ਪਾਰਲੀਮੈਂਟ 'ਚ ਕੰਸੀਡ ਕਰ ਲਿਆ ਸਰਕਾਰ ਨੇ ਪਹਿਲਾਂ, ਅੱਜ ਤੱਕ ਤਾਂ ਕੀਤਾ ਨਹੀਂ ਕਦੇ। ਭਾਵੇਂ ਉਹ ਅੰਡਰਗਰਾਉਂਡ ਵਾਟਰ ਦੇ ਰਿਲੇਸ਼ਨ ਦੇ ਵਿੱਚ ਕੀਤਾ ਤੇ ਜਿਹੜਾ ਉੱਪਰ ਵਾਟਰ ਉਹਦੇ ਉੱਪਰ ਕਿਹੜਾ ਲਾਗੂ ਨਹੀਂ ਹੁੰਦਾ, ਨੰਬਰ ਇੱਕ। ਨੰਬਰ ਦੋ, ਜਦੋਂ ਇੱਥੇ ਮੀਟਿੰਗ ਹੋਈ ਹੈ, ਜਿਸ ਦਿਨ ਅਸੀਂ ਅਠਾਈ ਨੂੰ ਮੋਹਾਲੀ ਉਹ ਦਿੱਤਾ, ਇੱਥੇ ਮੀਟਿੰਗ ਸੀ, ਪੰਜਾਬ ਤੇ ਹਰਿਆਣਾ ਦਾ ਮੁੱਖ ਮੰਤਰੀ, ਕੇਂਦਰੀ ਜਲ ਸਰੋਤ ਮੰਤਰੀ, ਉਹ ਦੋ ਗੱਲਾਂ ਕੰਸੀਡ ਕਰਕੇ ਗਏ ਨੇ। ਇੱਕ ਤਾਂ ਇਹ ਕਿ ਪਾਣੀ ਪੰਜਾਬ 'ਚ ਬਹੁਤ ਡੂੰਘਾ ਜਾ ਰਿਹਾ ਥੱਲੇ, ਪਾਣੀ ਦੀ ਘਾਟ ਹੈ ਪੰਜਾਬ ਦੇ ਵਿੱਚ। ਦੂਜਾ ਇਹ ਉਹ ਪਾਣੀ ਨਾ ਪੀਣ ਯੋਗ ਹੈ ਤੇ ਨਾ ਹੀ ਫਸਲਾਂ ਲਈ ਚੰਗਾ ਹੈ, ਇਸ ਲਈ ਫਿਰ ਪਾਣੀ ਹੋਰ ਕਿੱਥੋਂ ਆਉਣਾ? ਅਸੀਂ ਦੋ ਗੱਲਾਂ ਪ੍ਰੋਜੈਕਟ ਕਰ ਰਹੇ ਸੀ, ਇਹ ਦੋ ਹੀ ਹੁਣ ਤੱਕ ਕੰਸੀਡ ਲਗਭਗ ਕੀਤੀਆਂ। ਉਹ ਕੀਤੀਆਂ ਤਾਂ ਕਿਉਂਕਿ ਪੰਜਾਬ 'ਚ ਵਾਤਾਵਰਨ ਬਣਿਆ, ਇੱਕ ਮਾਹੌਲ ਬਣਿਆ, ਡੇਢ ਦੋ ਸਾਲ ਤੋਂ ਅਸੀਂ ਲੜੇ ਹਾਂ। ਇਸ ਨੂੰ ਲੜਾਈ ਚੰਡੀਗੜ੍ਹ ਦੀ ਧਰਤੀ ਤੇ ਲੜਾਂਗੇ, ਜਿਹੜੇ ਬਾਕੀ ਰਹਿੰਦੇ ਇਸ਼ੂ ਵੀ ਬੜੀ ਜਲਦ ਸੈਟਲ ਕਰਾਵਾਂਗੇ।
ਸਰ, ਰੋਡ ਮੈਪ ਕਿਸ ਤਰ੍ਹਾਂ ਤੁਹਾਡਾ ਹੋਇਆ? ਅੱਜ ਤੁਹਾਡੀ ਮੀਟਿੰਗ ਹੋਈ ਹੈ ਜਿਹੜੀ ਅਹਿਮ, ਉਹਦੇ ਵਿੱਚ ਰੋਡ ਮੈਪ ਕਿਸ ਤਰ੍ਹਾਂ ਦਾ ਬਣਾਇਆ? ਜਿੱਦਾਂ ਤੁਸੀਂ ਕਿਹਾ ਕਿ ਪਹਿਲਾਂ ਅਸੀਂ ਮੋਹਾਲੀ ਕੋਈ ਆਇਡੈਂਟੀਫਾਈ ਕੀਤਾ ਸਰ?
ਅਸੀਂ ਅਸੀਂ ਆ ਹੁਣ ਇੱਥੋਂ ਤੁਹਾਤੋਂ ਵਿਹਲੇ ਹੋ ਕੇ ਸਿੱਧਾ ਅਸੀਂ ਮੋਹਾਲੀ ਜਗ੍ਹਾ ਦੇਖਣ ਚੱਲੇ ਹਾਂ, ਕਿੱਥੇ ਅਸੀਂ ਇਕੱਠੇ ਹੋਣਾ। ਉਹ ਆਪਣੇ ਸਾਰੇ ਕੇਡਰ ਨੂੰ ਹਦਾਇਤ ਦੇਵਾਂਗੇ। ਉੱਥੇ ਇੱਕ ਦਿਨ ਤਾਂ ਸਾਨੂੰ ਇਕੱਠੇ ਹੋਣ ਨੂੰ ਲੱਗ ਜਾਣਾ, ਫਿਰ ਅਗਲੇ ਦਿਨ ਅਸੀਂ ਆਪਣੀ ਸਟ੍ਰੈਟਜੀ ਡਿਸਾਈਡ ਕਰਕੇ ਚੰਡੀਗੜ੍ਹ ਨੂੰ ਕਿਵੇਂ ਤੁਰਨਾ ਤੁਹਾਨੂੰ ਦੱਸ ਦਿਆਂਗੇ।
ਅਪਰੋਕਸੀਮੇਟਲੀ ਕਿੰਨੇ ਕੁ ਲੋਕ ਸਰ, ਕਿੰਨੇ ਕਿਸਾਨ ਜਥੇ ਇੱਥੇ, ਕਿੰਨੇ ਕੁ ਲੋਕ ਆਣਗੇ?
ਰਾਜੇਵਾਲ ਸਾਹਿਬ
ਤੁਹਾਡੇ ਸਾਹਮਣੇ ਆ ਜਾਣਾ, ਬਹੁਤ ਵੱਡੀ ਗਿਣਤੀ ਹੋਏਗੀ।
ਰਾਜੇਵਾਲ ਸਾਹਿਬ, ਮੁੱਖ ਮੰਤਰੀ ਨੇ ਟਵੀਟ ਕੀਤਾ ਕਿ ਜਿੰਨੇ ਇੰਤਕਾਲ ਪੈਂਡਿੰਗ ਪਏ ਹੋਏ ਸੀਗੇ, ਉਹਨਾਂ ਨੂੰ ਨਿਪਟਾਉਣ ਵਾਸਤੇ ਸਪੈਸ਼ਲ ਕੈਂਪ ਲਾਏ ਜਾਣਗੇ, ਲੋਕਾਂ ਦੇ ਜਿਹੜੇ ਖੱਜਲ ਖੁਆਰ ਹੋ ਰਹੇ
ਅੱਜ ਲਗਾ ਦਿੱਤੇ ਨੇ,
ਹੂੰ ਹੂੰ
ਸੀ ਹੱਲ ਕੀਤੇ ਜਾਣਗੇ।
ਅੱਜ ਲੱਗ ਗਏ ਨੇ।
ਉਹ ਉਹ ਐਲਾਨ ਬਹੁਤੇ ਕਰਦੇ ਨੇ, ਕੰਮ ਘੱਟ ਕਰਦੇ ਨੇ। ਜਦੋਂ ਸਾਹਮਣੇ ਜਦੋਂ ਕਰਨਗੇ ਉਦੋਂ ਦੇਖਾਂਗੇ।
ਅੱਛਾ, ਇੱਕ ਬੇਨਤੀ ਇਹ ਹੈ ਕਿ ਅਸੀਂ ਧਰਨੇ ਵਾਲੀ ਥਾਂ ਵੀ ਦੇਖਣ ਜਾਣੀ ਹੈ, ਸਮਾਂ ਬੜਾ ਘੱਟ ਹੈ। ਇਹ ਸਾਰਿਆਂ ਨੂੰ ਰਿਕੁਐਸਟ ਹੈ ਕਿ ਵਨ ਟੂ ਵਨ ਹੁਣ ਇੰਟਰਵਿਊ ਜਾਂ ਉਸ ਤਰ੍ਹਾਂ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਏ। ਕੋਈ ਕਲੈਕਟਿਵ ਸਵਾਲ ਹੋਰ ਬਾਕੀ ਨਾ, ਜੇ ਸਮਾਂ ਹੈ, ਕੋਈ ਵੀ ਸਾਥੀ ਕੋਈ ਕੁਐਸਚਨ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਦੇ ਜਵਾਬ ਦੇਣ ਲਈ ਅਸੀਂ ਇੱਥੇ ਹਾਜ਼ਰ ਹਾਂ, ਸਾਰੀ ਗੱਲਾਂ ਐਕਸਪਲੇਨ ਕਰਨ ਲਈ, ਕਿਉਂਕਿ ਉਹਦੇ ਲਈ ਟਾਈਮ ਲੱਗਦਾ ਹੈ, ਉਸ ਤੋਂ ਅਸੀਂ ਅੱਜ ਮਾਫੀ ਚਾਹਾਂਗੇ। ਧੰਨਵਾਦ।
ਅਸੀਂ ਜਾ ਕੇ ਜਗ੍ਹਾ ਦਾ ਫਾਈਨਲ ਕਰਨਾ।
ਹੈਂ, ਉਹ ਤਾਂ ਹੋ ਗਈ ਪਹਿਲਾਂ ਪਹਿਲਾਂ ਹੋ ਗਈ।
Subscribe to One India channel and never miss an update.